ਉਹਨਾਂ 'ਚ ਥੋੜੀ ਜਿਹੀ ਵੀ ਮਰਦਾਨਗੀ ਸੀਗੀ ਤਾਂ ਮੇਰੇ ਭਰਾ ਦੀ ਹਿੱਕ ਤੇ ਵਾਰ ਕਰਦੇ, ਪਿੱਠ ਤੇ ਵਾਰ ਕੀਤਾ। ਮੇਰੇ ਭਰਾ ਨਾਲ 40 ਸਾਲ ਖਾ ਕੇ ਉਹਨਾਂ ਨੇ ਉਸੇ ਥਾਲੀ 'ਚ ਛੇਕ ਕੀਤਾ, ਗਦਾਰੀ ਕੀਤੀ ਆ।
ਕਿੱਥੇ ਰਹਿੰਦਾ ਸੀ?
ਸਰੀ ਰਹਿੰਦਾ ਸੀ, ਇੱਥੇ ਤਾਂ ਖਾਸੀ ਆਇਆ ਸੀ ਆਪਦੀ ਪ੍ਰਾਪਰਟੀ ਵਾਸਤੇ ਦੇਖ ਰੇਖ, ਜਿਵੇਂ ਆਪਾਂ ਉੱਦਾਂ ਆਉਂਦੇ ਆ ਦੇਖ ਰੇਖ ਆਪਦੇ ਘਰ ਲਈ। ਕੱਲਾ ਆਇਆ ਸੀ, ਬੱਚੇ ਸਾਰੇ ਬਾਹਰ ਸੀ, ਫੈਮਿਲੀ ਬਾਹਰ ਸੀ। ਮੇਰੇ ਬ੍ਰਦਰ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰਨਾ ਚਾਹਿਆ, ਵੇਚ ਰਿਹਾ ਸੀਗਾ ਜ਼ਬਰਦਸਤ। ਸਾਨੂੰ ਕੋਈ ਪਤਾ ਨਹੀਂ ਸੀ, ਆਏ ਤੇ ਪਤਾ ਲੱਗਿਆ। ਪਹਿਲਾਂ ਵੀ 60-70 ਲੱਖ ਰੁਪਏ ਦੀ ਪ੍ਰਾਪਰਟੀ ਵੇਚ ਕੇ ਅਸੀਂ ਕਿਹਾ ਸੀ ਚੱਲ ਕੋਈ ਗੱਲ ਨਹੀਂ। ਤੇ ਦੋ ਜਾਣਿਆਂ ਨੇ ਜਦ ਮੁੱਕਾ ਧੱਫੀ ਕਰਕੇ ਬੈਕ ਸਾਈਡ ਤੋਂ ਫੜ ਕੇ, ਦਮਨ ਸੀ ਉਹਦਾ ਬੇਟਾ, ਉਹਨੇ ਹੱਥ 'ਚ ਪਿਸਤੌਲ ਸੀ, ਉਹ ਕਹਿੰਦਾ ਇਹਦੇ ਤੇ ਫਟਾਫਟ ਗੋਲੀ ਚਲਾ ਦੇ। ਉਹਦੇ ਭਰਾ ਨੇ ਤੇਜਵੀਰ ਨੇ ਪਿੱਛੋਂ ਦੀ ਆ ਕੇ ਗੋਲੀ ਚਲਾਈ ਆ।
ਮੈਂ ਪਰਮਾਤਮਾ ਮੂਹਰੇ ਇਹ ਅਰਦਾਸ ਕਰਦੀ ਆਂ ਵੀ ਹੇ ਪਰਮਾਤਮਾ, ਜਿਵੇਂ ਅੱਜ ਅਸੀਂ ਰੋੜ ਰਹੀਆਂ ਵਾਂ, ਥਾਣਿਆਂ 'ਚ ਤੁਰੀਆਂ ਫਿਰਦੀਆਂ, ਸੁਖਦੇਵ ਦੀਆਂ ਭੈਣਾਂ ਧੀਆਂ ਸਾਰੇ ਆਏਂ ਹੀ ਰੋਲਣ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਲਗਾਤਾਰ ਕ੍ਰਾਈਮ ਗ੍ਰਾਫ ਵਧ ਰਿਹਾ। ਤਾਂ ਪਿੰਡ ਖਾਸੀ ਕਲਾਂ ਦੇ ਵਿੱਚ ਗੋਲੀਆਂ ਨਾਲ ਜਿਹੜਾ ਇੱਕ ਭਰਾ ਰੋਲ ਦਿੱਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਭੈਣਾਂ ਨਾਲ ਖੜੀਆਂ ਹੋਈਆਂ ਨੇ। ਤਿੰਨ ਭੈਣਾਂ ਦਾ ਇੱਕ ਸਗਾ ਭਰਾ ਜਿਹੜਾ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਉਹਨੂੰ ਜਿਹੜਾ ਗੋਲੀਆਂ ਨਾਲ ਜਿਹੜਾ ਭੁੰਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਮੌਤ ਵੀ ਹੋ ਜਾਂਦੀ। ਗੱਲਬਾਤ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਭੈਣਾਂ ਦੇ ਅੱਖਾਂ ਦੇ ਵਿੱਚ ਹੰਝੂ ਆ, ਕਾਫੀ ਉਮਰ ਹੋ ਚੁੱਕੀ ਹੈ, ਪਰ ਕਿਸ ਤਰੀਕੇ ਕੀ ਕਾਰਨ ਹੈ ਜ਼ਮੀਨ ਦਾ ਮੈਟਰ ਇੰਨਾ ਜ਼ਿਆਦਾ ਵੱਧ ਗਿਆ, ਲੋਕਾਂ ਨੂੰ ਲਾਲਚ ਇੰਨੀ ਜ਼ਿਆਦਾ ਵੱਧ ਚੁੱਕੀ ਹੋਈ ਹੈ ਕਿ ਉਹਨਾਂ ਨੇ ਆਪਸ ਦੇ ਵਿੱਚ ਜਿਹੜੀ ਹੈ ਜਾਨ ਵੀ ਜਿਹੜਾ ਨਹੀਂ ਦੇਖਦੇ। ਸੋ ਗੱਲਬਾਤ ਕਰਦੇ ਹਾਂ, ਕੀ ਨਾਮ ਹੈ ਜੀ?
ਜਸਵੀਰ ਕੌਰ।
ਹਾਂਜੀ, ਕੀ ਹੋਇਆ? 7 ਨੰਬਰ ਡਿਵੀਜ਼ਨ ਖੜੇ ਹੋ, ਕੀ ਮੈਟਰ?
ਮੈਟਰ ਇਹੀ ਹੈ, ਮੇਰਾ ਬ੍ਰਦਰ ਤਾਂ ਘਰੋਂ ਬਹੁਤ ਵਧੀਆ ਘਰੋਂ ਗਿਆ, ਕੋਈ ਉਹਦਾ ਇਰਾਦਾ ਨਹੀਂ ਸੀਗਾ। ਇਹਦਾ ਬੈਸਟ ਫਰੈਂਡ ਰਿਹਾ ਪਹਿਲਾਂ, ਇਹਨੂੰ ਆਲ ਇੰਡੀਆ, ਆਲ ਕੈਨੇਡਾ, ਅਮਰੀਕਾ ਸਾਰੀ ਜਗ੍ਹਾ ਘੁਮਾਇਆ। ਹੁਣ ਕੋਈ ਮਨ ਦੇ ਵਿੱਚ ਨਹੀਂ ਸੀ। ਇਹ ਕੈਨੇਡਾ ਬ੍ਰਦਰ ਮੇਰਾ ਰਹਿੰਦਾ ਸੀ, ਇਹਨੇ ਲਾਲਚ ਦੇ ਵਿੱਚ ਆ ਕੇ ਮੇਰੇ ਬ੍ਰਦਰ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰਨਾ ਚਾਹਿਆ, ਵੇਚ ਰਿਹਾ ਸੀਗਾ ਜ਼ਬਰਦਸਤ। ਸਾਨੂੰ ਕੋਈ ਪਤਾ ਨਹੀਂ ਸੀ, ਆਏ ਤੇ ਪਤਾ ਲੱਗਿਆ। ਪਹਿਲਾਂ ਵੀ 60-70 ਲੱਖ ਰੁਪਏ ਦੀ ਪ੍ਰਾਪਰਟੀ ਵੇਚ ਕੇ ਅਸੀਂ ਕਿਹਾ ਸੀ ਚੱਲ ਕੋਈ ਗੱਲ ਨਹੀਂ, ਖਾ ਗਿਆ ਤਾਂ ਠੀਕ ਆ। ਹੁਣ ਮੇਰੇ ਭਰਾ ਨੇ 15 ਦਿਨ ਹੋਏ ਸੀ ਬਾਹੀ ਸੀ, ਉਦੋਂ ਇਹ ਕੁਛ ਨਹੀਂ ਸੀ ਬੋਲਿਆ। ਹੁਣ ਇਹ ਸਿਰਫ ਇੱਕ ਗੇੜਾ ਮਾਰਨ ਗਿਆ, ਨਾਲ ਆਪਦੇ ਦੋ ਲੈ ਕੇ ਭੈਣ ਭਰਾਵਾਂ ਨੂੰ, ਉੱਦਾਂ ਹੀ ਵੀ ਆਪਾਂ ਗੇੜਾ ਮਾਰਿਆ ਹੀ ਹੈ, ਪਿੱਛੋਂ ਗਾਲੀ ਗਲੋਚ ਜਾ ਕੇ ਦੇਣ ਲੱਗ ਗਿਆ। ਤੇ ਦੋ ਜਾਣਿਆਂ ਨੇ ਜਦ ਮੁੱਕਾ ਧੱਫੀ ਕਰਕੇ ਬੈਕ ਸਾਈਡ ਤੋਂ ਫੜ ਕੇ, ਦਮਨ ਸੀ ਉਹਦਾ ਬੇਟਾ, ਉਹਨੇ ਹੱਥ 'ਚ ਪਿਸਤੌਲ ਸੀ, ਉਹ ਕਹਿੰਦਾ ਇਹਦੇ ਤੇ ਫਟਾਫਟ ਗੋਲੀ ਚਲਾ ਦੇ। ਉਹਦੇ ਭਰਾ ਨੇ ਤੇਜਵੀਰ ਨੇ ਪਿੱਛੋਂ ਦੀ ਆ ਕੇ ਗੋਲੀ ਚਲਾਈ ਆ। ਜਿਹੜਾ ਆਪਣਾ ਕਿਸੇ ਉਹਦਾ ਜੱਦਾਂ ਵਾਲੇ ਮੁੰਡੇ ਦਾ ਨਾਂ ਜਗਤਾਰ ਸਿੰਘ ਨੇ ਤੇ ਅਕਾਲੀ ਨੇ ਮੋਢਿਆਂ ਤੋਂ ਮੇਰੇ ਭਰਾ ਨੂੰ ਫੜ ਲਿਆ ਤੇ ਬੈਕ ਸਾਈਡ ਗੋਲੀ ਮਾਰੀ ਆ। ਸਾਹਮਣੇ ਮਾਰਦਾ ਤਾਂ ਸੀ, ਬੈਕ ਸਾਈਡ ਮਾਰ ਕੇ ਥਾਂ ਢੇਰੀ ਰਾਤਾ ਸੀ। ਸਾਰੇ ਸਰੀ ਸੀ, ਅਸੀਂ ਕੈਨੇਡਾ ਸੀ, ਸਾਨੂੰ ਤਾਂ ਬਾਅਦ ਚ ਸੁਨੇਹਾ ਗਿਆ। ਪਿੰਡ ਦੇ ਸਾਡੇ ਦੋ ਤਿੰਨ ਭਰਾ ਜਿਹੜੇ ਸਾਡੇ ਸੀ ਉਹ ਉਸ ਟਾਈਮ ਮੌਜੂਦਾ ਸੀ, ਸਰਪੰਚ ਵੀ ਮੌਜੂਦਾ ਸੀ ਉਸ ਟਾਈਮ ਜਦ ਉਹਦੇ ਗੋਲੀ ਲੱਗੀ ਆ।
ਕੀ ਨਾਮ ਸੀਗਾ ਤੁਹਾਡੇ ਬ੍ਰਦਰ ਦਾ?
ਬ੍ਰਦਰ ਦਾ ਸੁਖਜੀਤ ਸਿੰਘ ਬੱਬੂ।
ਕਿੱਥੇ ਰਹਿੰਦਾ ਸੀ?
ਸਰੀ ਰਹਿੰਦਾ ਸੀ, ਇੱਥੇ ਤਾਂ ਖਾਸੀ ਆਇਆ ਸੀ ਆਪਦੀ ਪ੍ਰਾਪਰਟੀ ਵਾਸਤੇ ਦੇਖ ਰੇਖ, ਜਿਵੇਂ ਆਪਾਂ ਉੱਦਾਂ ਆਉਂਦੇ ਆ ਦੇਖ ਰੇਖ ਆਪਦੇ ਘਰ ਲਈ। ਇਕੱਲਾ ਆਇਆ ਸੀ, ਬੱਚੇ ਸਾਰੇ ਬਾਹਰ ਸੀ, ਫੈਮਿਲੀ ਬਾਹਰ ਸੀ, ਮਾਂ ਬਾਹਰ ਸੀ, ਮਾਂ ਨੂੰ ਵੀ ਛੱਡ ਕੇ ਆਇਆ ਉੱਥੇ ਬੱਚਿਆਂ ਦੀ ਦੇਖ ਰੇਖ ਲਈ ਇਕੱਲਾ ਹੀ ਆਇਆ ਸੀਗਾ ਆਪਦਾ।
ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹਦਾ ਦੋਸਤ ਸੀਗਾ ਜਿਹਨੇ ਜ਼ਮੀਨ ਦਾ, ਕਿੰਨੀ ਕੀ ਪ੍ਰਾਪਰਟੀ ਕਿੰਨੀ ਸੀ ਉਹ?
7 ਕਿੱਲੇ ਸੀ ਇਹ ਤਾਂ, ਉਹਦੇ ਨਾਂ ਤਾਂ ਕੁਛ ਨਹੀਂ ਸੀਗਾ। ਉਹ ਸਾਰੇ ਜਾਂ ਸੁਖਜੀਤ ਸਿੰਘ ਦੇ ਭੈਣ ਦੇ ਨਾਂ ਸੀ ਜਾਂ ਮੇਰੇ ਨਾਂ ਸੀ, ਉਹਦੇ ਨਾਂ ਤਾਂ ਕੁਛ ਵੀ ਨਹੀਂ ਸੀ। ਮੇਰੇ ਭਰਾ ਨੇ ਸਾਨੂੰ ਦਿੱਤੀ ਸੀ।
ਗੋਲੀ ਮਾਰਨ ਦਾ ਕਾਰਨ ਕੀ ਰਿਹਾ?
ਕਾਰਨ ਦਾ ਸਾਨੂੰ ਸਮਝ ਹੀ ਨਹੀਂ ਆ ਰਹੀ ਕਾਰਨ ਕੀ ਹੋਇਆ। ਉਹ ਵੇਚ ਰਿਹਾ ਸੀ, ਕਬਜ਼ਾ ਕਰ ਰਿਹਾ ਸੀ, ਨਜਾਇਜ਼ ਕਬਜ਼ਾ ਕਰਕੇ ਕਲੋਨੀ ਵਾਲਿਆਂ ਤੋਂ 28 ਲੱਖ ਰੁਪਈਆ ਲੈ ਕੇ ਉਹਨੇ ਉੱਤੋਂ ਵੇਚ ਰਿਹਾ ਸੀ। ਭਰਾ ਨੇ ਮੇਰੇ ਨੇ ਆਉਣ ਕਰਕੇ ਉਹਨੂੰ ਹੋ ਗਿਆ ਵੀ ਇਹ ਆ ਗਿਆ ਤੇ ਮੈਨੂੰ ਉਹ ਨਹੀਂ ਮੇਰੀ ਜ਼ਮੀਨ ਵਿਕਣੀ, ਤਾਂ ਉਹਨੇ ਉਸ ਕਰਕੇ ਬੇਈਮਾਨੀ ਨਾਲ ਮਾਰਨਾ ਚਾਹਿਆ।
ਕੌਣ ਵੇਚ ਰਿਹਾ ਸੀਗਾ, ਕੀ ਨਾਮ ਸੀ?
ਸੁਖਦੇਵ ਸਿੰਘ, ਸੁਖਦੇਵ ਸਿੰਘ ਪੱਪਾ।
ਉਹ ਕਿੱਥੇ ਰਹਿੰਦੇ ਸੀ?
ਉਹ ਇੱਥੇ ਆਪਣੇ ਖਾਸੀ ਕਲਾਂ ਦਾ ਹੀ ਆ।
ਕਿੰਨੇ ਤਰੀਕ ਦਾ ਮਾਮਲਾ ਇਹ?
11 ਤਰੀਕ ਦਾ।
ਇੱਕ ਅਸੀਂ ਮੀਡੀਆ ਰਾਹੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਸੁਖਦੇਵ ਸਿੰਘ ਹੁਣਾਂ ਨੂੰ।
11 ਉਹ ਦੇਖੋ ਜੀ।
ਅਸੀਂ ਮੀਡੀਆ ਰਾਹੀਂ ਸੁਖਦੇਵ ਸਿੰਘ ਹੁਣਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਜ ਜਿਸ ਤਰ੍ਹਾਂ ਅਸੀਂ ਭੈਣਾਂ ਉਹਦੀਆਂ ਤੜਫ ਰਹੀਆਂ, ਕਿਸੇ ਦਿਨ ਉਹ ਵੀ ਤੜਫਣਗੇ। ਜੇ ਉਹ ਇਨਸਾਨ ਸੀਗੇ, ਉਹਨਾਂ 'ਚ ਥੋੜ੍ਹੀ ਜਿਹੀ ਵੀ ਮਰਦਾਨਗੀ ਸੀਗੀ, ਤਾਂ ਮੇਰੇ ਭਰਾ ਦੀ ਹਿੱਕ ਤੇ ਵਾਰ ਕਰਦੇ, ਪਿੱਠ ਤੇ ਵਾਰ ਕੀਤਾ। ਮੇਰੇ ਭਰਾ ਨਾਲ 40 ਸਾਲ ਖਾ ਕੇ ਉਹਨਾਂ ਨੇ ਉਸੇ ਥਾਲੀ 'ਚ ਛੇਕ ਕੀਤਾ, ਗਦਾਰੀ ਕੀਤੀ ਆ। ਮੈਂ ਇਹ ਮੀਡੀਆ ਰਾਹੀਂ ਮੈਂ ਕਹਿੰਦੀ ਆ ਵੀ ਮੇਰੀ ਗੱਲ ਇਹ ਸੁਖਦੇਵ ਸਿੰਘ ਤੱਕ ਪਹੁੰਚਦੀ ਹੋ ਜਵੇ।
ਕਿੱਦਾਂ ਕੀ ਉਮਰ ਕੀ ਸੀਗੀ ਤੁਹਾਡੇ ਭਰਾ?
54 ਸਾਲ ਦੀ ਉਮਰ ਸੀ ਮੇਰੇ ਭਰਾ ਦੀ। ਉਹ ਸਾਡੀ ਸਾਂਝੀ ਪ੍ਰਾਪਰਟੀ ਸੀਗੀ, ਮੇਰੇ ਭਰਾ ਦੀ, ਮੇਰੀ ਭੈਣ ਦੀ, ਤੇ ਉਹਦੇ ਵਿੱਚ ਸੁਖਦੇਵ ਸਿੰਘ ਦਾ ਕੋਈ ਹਿੱਸਾ ਨਹੀਂ ਸੀ। ਸੁਖਦੇਵ ਸਿੰਘ ਮੇਰੇ ਭਰਾ ਨਾਲ ਧੱਕੇਸ਼ਾਹੀ ਕਰ ਰਿਹਾ ਸੀ। ਪਹਿਲਾਂ ਮੇਰੇ ਭਰਾ ਦੇ ਉਹਨੇ ਪੈਸੇ ਵੀ ਖਾਧੇ ਆ ਤੇ ਉਹ 'ਤੇ ਨਜਾਇਜ਼, ਜਦੋਂ ਮੇਰਾ ਭਰਾ ਲਗਾਤਾਰ ਕੈਨੇਡਾ ਰਿਹਾ, ਉਹਨੇ ਉਹ 'ਤੇ ਨਜਾਇਜ਼ ਕਬਜ਼ਾ ਕੀਤਾ ਉਹ ਪ੍ਰਾਪਰਟੀ ਤੇ। ਉਹ ਮੇਰੇ ਭਰਾ ਦੀ ਪ੍ਰਾਪਰਟੀ ਹੜੱਪ ਰਿਹਾ ਸੀਗਾ, ਉਹ 'ਤੇ ਉਹਨੂੰ ਵੇਚ ਰਿਹਾ ਸੀ।
ਹੁਣ ਕਿੱਦਾਂ ਸੁਖਦੇਵ ਸਿੰਘ ਕਿੱਥੇ ਹੈ? ਜਿੱਦਾਂ ਤੁਸੀਂ ਨਾਮ ਲੈ ਰਹੇ ਹੋ, ਉਹ ਕਿੱਥੇ ਹੈ?
ਉਹਨੂੰ ਅਰੈਸਟ ਕਰ ਲਿਆ ਪੁਲਿਸ ਨੇ ਤੇ ਉਹਦੇ ਭਰਾ ਨੂੰ ਵੀ ਅਰੈਸਟ ਕਰ ਲਿਆ। ਅਸੀਂ ਚਾਹੁੰਦੇ ਹਾਂ ਉਹਦੇ ਬੇਟੇ ਨੂੰ ਵੀ ਅਰੈਸਟ ਕਰਨ ਤੇ ਜਿਹੜੇ ਦੋ ਹੋਰ ਬੰਦੇ ਆ ਉਹਨਾਂ ਨੂੰ ਵੀ ਅਰੈਸਟ, ਜਿਹੜੇ ਸਾਡੇ ਭਰਾ ਦੇ ਦੋਸ਼ੀ ਆ ਉਹ ਅਰੈਸਟ ਕੀਤੇ ਜਾਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਮੈਂ ਪਰਮਾਤਮਾ ਮੂਹਰੇ ਇਹ ਅਰਦਾਸ ਕਰਦੀ ਹਾਂ ਵੀ ਹੇ ਪਰਮਾਤਮਾ, ਜਿਵੇਂ ਅੱਜ ਅਸੀਂ ਰੋੜ ਰਹੀਆਂ ਵਾਂ, ਥਾਣਿਆਂ 'ਚ ਤੁਰੀਆਂ ਫਿਰਦੀਆਂ, ਸੁਖਦੇਵ ਦੀਆਂ ਭੈਣਾਂ ਧੀਆਂ ਸਾਰੇ ਆਈਂ ਰੋਲਣ। ਜਿਵੇਂ ਅੱਜ ਸਾਡੀ ਮਾਂ ਤੜਫ ਰਹੀ ਆ, ਉਹਦੀ ਘਰ ਵਾਲੀ ਵੀ ਆਈਂ ਤੜਫੇ,
ਸੁਖਦੇਵ ਸਿੰਘ ਦੇ ਉਹਦੇ ਘਰ ਬੱਚੇ ਵੀ ਰੋਲਣ, ਪ੍ਰਮਾਤਮਾ ਕਰੇ। ਅਸੀਂ ਪ੍ਰਸ਼ਾਸਨ ਤੋਂ ਮੰਗ ਰਹੇ ਹਾਂ ਵੀ ਸਾਨੂੰ ਪੂਰੀ ਛੇਤੀ ਤੋਂ ਛੇਤੀ ਹੈਲਪ ਕੀਤੀ ਜਾਵੇ, ਪਰ ਚੱਲ ਬਹੁਤ ਵਧੀਆ ਰਿਹਾ ਕੰਮ।
ਉਹ ਆਈਂ ਰੋਲਣ ਜਿਵੇਂ ਅਸੀਂ ਅੱਜ ਰੋਲ ਰਹੇ ਹਾਂ।
ਪ੍ਰਸ਼ਾਸਨ ਸਾਡੀ ਪੂਰੀ ਹੈਲਪ ਕਰ ਰਿਹਾ ਵਾ,
ਪਰ ਇਹ ਮੇਰਾ ਮੈਸੇਜ, ਪ੍ਰਸ਼ਾਸਨ ਸਾਡੇ ਨਾਲ ਆ।
ਤੁਹਾਨੂੰ ਮਾਣ ਹੈ ਪ੍ਰਸ਼ਾਸਨ ਦੇ ਉੱਤੇ?
ਪ੍ਰਸ਼ਾਸਨ ਵਧੀਆ ਕੰਮ।
ਜਿੱਦਾਂ ਤੁਸੀਂ ਕਹਿ ਰਹੇ ਹੋ ਅਰੈਸਟ ਕਰ ਲਿੱਤਾ ਗਿਆ, ਤੇ ਉਸ ਤੋਂ ਬਾਅਦ ਕੀ ਅੱਗੇ?
ਬਹੁਤ ਮਾਣ ਆ ਪ੍ਰਸ਼ਾਸਨ ਤੇ, ਸਾਨੂੰ ਬਹੁਤ ਮਾਣ ਆ। ਉਹ ਸਾਡੇ ਨਾਲ ਖੜਾ ਤੇ ਸਾਡੇ ਨਾਲ ਭਰੋਸਾ ਵੀ
ਸਾਨੂੰ ਪ੍ਰਸ਼ਾਸਨ ਭਰੋਸਾ ਦੇ ਰਿਹਾ ਵੀ ਜਿਹੜੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਰਹਿ ਰਹੇ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਗੇ।
ਪਰ
ਜ਼ਮੀਨ ਕਿੰਨੀ? 7 ਕਿੱਲੇ?
7 ਕਿੱਲੇ ਜ਼ਮੀਨਾਂ।
ਬਿਲਕੁਲ, ਸੋ ਦੱਸ ਦਿੰਦੇ ਤੁਹਾਨੂੰ ਕਿ 7 ਕਿੱਲੇ ਜ਼ਮੀਨ ਦਾ ਜਿਹੜਾ ਮੈਟਰ 7 ਕਿੱਲਿਆਂ ਦਾ। ਸੋ ਹੋਰ ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਭੈਣਾਂ ਨਾਲ ਗੱਲ ਕਰ ਲਈ, ਉਸ ਤੋਂ ਬਾਅਦ ਜਿਹੜੇ ਭਰਾ ਖੜੇ ਨੇ ਮੌਕੇ ਤੇ ਉਹਨਾਂ ਨਾਲ ਗੱਲਬਾਤ ਕਰਦੇ। ਕੀ ਗੱਲ ਹੈ, ਕਿਉਂਕਿ ਸੱਚਾਈ ਕੀ ਹੈ ਇਸ ਪਿੱਛੇ ਦਾ, ਸੱਚ ਕੀ ਹੈ ਆਖਿਰਕਾਰ? ਪਿੰਡ ਦੇ ਲੋਕ ਹੋ ਸਰ?
ਹਾਂਜੀ, ਪਿੰਡ ਦਾ ਹੀ ਆ।
ਕੀ ਹੋਇਆ ਸੀਗਾ ਖਾਸੀ ਕਲਾਂ ਪਿੰਡ ਦੇ ਵਿੱਚ, ਕੀ ਹੋਇਆ?
ਖਾਸੀ ਕਲਾਂ ਪਿੰਡ ਦੇ ਵਿੱਚ ਹੋਈ ਸੀ ਇਹ। ਸੁਖਜੀਤ ਸਿੰਘ ਗਿਆ ਸੀ, ਆਪਦੀ ਉਹਦੀ ਪ੍ਰਾਪਰਟੀ ਸੀ, ਉੱਥੇ ਗਿਆ ਸੀ ਗੇੜਾ ਮਾਰਨ, ਤੇ ਜੋ ਸੁਖਦੇਵ ਸਿੰਘ ਹੋਣੀ, ਸੁਖਦੇਵ ਸਿੰਘ, ਉਸ ਦਾ ਭਰਾ ਨਵਤੇਜ ਸਿੰਘ ਤੇ ਉਹਨਾਂ ਦਾ ਸੁਖਦੇਵ ਸਿੰਘ ਦਾ ਲੜਕਾ ਤੇ ਉਸ ਦੇ ਨਾਲ ਦੋ ਬੰਦੇ ਹੋਰ ਸੀਗੇ, ਇਕਬਾਲ ਸਿੰਘ ਤੇ ਜਗਤਾਰ ਸਿੰਘ। ਇਹ ਜਿਹੜੇ ਮਗਰ ਜਾ ਕੇ ਇਹਨਾਂ ਨੇ ਉਹਨਾਂ ਨਾਲ ਲੜਾਈ ਝਗੜਾ ਕੀਤਾ, ਗਾਲੀ ਗਲੋਚ ਕੀਤਾ, ਤੇ ਉਸ ਦੇ ਮਗਰੋਂ ਹੀ ਉੱਥੇ ਇਹ ਜਿਹੜੀ ਵਾਰਦਾਤ ਹੋਈ ਆ, ਸਿਰ ਦੇ ਵਿੱਚ ਦੋ ਗੋਲੀਆਂ ਮਾਰੀਆਂ।
ਜਿਨ੍ਹਾਂ ਦੀ ਜਿਹੜੀ ਮੌਤ ਹੋਈ ਹੈ, ਉਹਨਾਂ ਦਾ ਪੂਰਾ ਨਾਮ ਕੀ ਸੀ?
ਉਹਨਾਂ ਦਾ ਨਾਮ ਸੁਖਜੀਤ ਸਿੰਘ ਸੀਗਾ ਉਰਫ ਬੱਬੂ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਡਿਵੀਜ਼ਨ ਨੰਬਰ 7 ਪਹੁੰਚੇ।
ਅਸੀਂ ਪ੍ਰਸ਼ਾਸਨ ਇਹੀ ਮੰਗ ਕਰਦੇ ਹਾਂ ਵੀ ਦੋ ਜਿਹੜੇ ਸੀਗੇ ਸੁਖਦੇਵ ਸਿੰਘ ਤੇ ਨਵਤੇਜ ਸਿੰਘ ਫੜ ਲਏ। ਸੁਖਦੇਵ ਸਿੰਘ ਦਾ ਲੜਕਾ ਜਿਹੜਾ ਤੇ ਆਪਣਾ ਦਮਨਪ੍ਰੀਤ ਆ ਉਸ ਨੂੰ, ਤੇ ਜਿਹੜੇ ਦੋ ਦੂਸਰੇ ਨੇ ਇਕਬਾਲ ਸਿੰਘ ਤੇ ਜਗਤਾਰ ਸਿੰਘ, ਉਸ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਬਿਲਕੁਲ, ਸੋ ਦੱਸ ਦਿੰਦੇ ਹਾਂ ਤੁਹਾਨੂੰ ਡਿਵੀਜ਼ਨ ਨੰਬਰ 7 ਵਿੱਚ ਇਸ ਟਾਈਮ ਮੌਜੂਦ ਆ, ਜਿੱਥੇ ਉਹ ਪਰਿਵਾਰ ਜਿਹੜਾ ਖੜਿਆ ਹੋਇਆ ਦੇਖ ਸਕਦੇ ਹੋ, ਅੱਖਾਂ ਦੇ ਵਿੱਚ ਹੰਝੂ ਆ। ਤਾਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਨੌਜਵਾਨ ਦੀ ਜਿਹੜੀ ਹੈ ਮੌਤ ਜਿਹੜੀ ਹੈ ਕਿਸ ਤਰੀਕੇ ਹੋਈ ਹੈ, ਤਾਂ ਗੋਲੀਆਂ ਮਾਰ ਕੇ ਜਿਹੜੀ ਹੈ ਉਹਦੀ ਹੱਤਿਆ ਜਿਹੜੀ ਕਰ ਦਿੱਤੀ ਗਈ। ਹਾਲਾਂਕਿ 7 ਕਿੱਲਿਆਂ ਜ਼ਮੀਨ ਦਾ ਮੈਟਰ ਸੀਗਾ, ਜਿਹੜਾ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਉਹ ਜ਼ਮੀਨ ਜਿਹੜੀ ਸੀਗੀ ਉਹਨਾਂ ਦੀ ਸੀਗੀ। ਤਾਂ ਇਹ ਇੱਕ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਦੋਸਤ ਵੱਲੋਂ ਜਿਹੜਾ ਦੋਸਤ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਦੋਸਤ ਵੱਲੋਂ ਜਿਹੜਾ ਗਲਤ ਕੀਤਾ ਗਿਆ। ਸੋ ਪ੍ਰਸ਼ਾਸਨ ਇਸ ਟਾਈਮ ਮੌਕੇ ਤੇ ਮੌਜੂਦ ਹੈ, ਗੱਲਬਾਤ ਕਰਾਂਗੇ, ਕਿਉਂਕਿ ਐਸਪੀ ਸੂਦ ਵੀ ਮੌਕੇ ਤੇ ਖੜੇ ਨੇ, ਗੱਲਬਾਤ ਕਰਦੇ ਨੇ, ਕਿਉਂਕਿ ਤਸਵੀਰਾਂ ਇਸ ਟਾਈਮ ਡਿਵੀਜ਼ਨ ਨੰਬਰ 7 ਦੀਆਂ ਦਿਖਾ ਰਹੇ ਹਾਂ। ਹਾਂਜੀ ਸਰ। ਸਰ, ਇੱਕ ਖਾਸੀ ਕਲਾਂ ਪਿੰਡ ਦੇ ਵਿੱਚ ਜ਼ਮੀਨ ਦੇ ਮੈਟਰ ਨੂੰ ਲੈ ਕੇ ਸਰ ਗੋਲੀਆਂ ਮਾਰੀਆਂ ਗਈਆਂ ਕਿਹਾ ਜਾਂਦਾ ਪਰਿਵਾਰ ਵੱਲੋਂ।
ਇਹ ਖਾਸੀ ਕਲਾਂ ਪਿੰਡ ਦੇ ਵਿੱਚ ਕਰੀਬ 5-6 ਦਿਨ ਪਹਿਲਾਂ ਦੀ ਗੱਲ ਹੈ, ਇੱਕ ਝਗੜਾ ਹੋਇਆ ਸੀ। ਉਸ ਝਗੜੇ ਦੇ ਦੌਰਾਨ ਗੋਲੀ ਚੱਲਣ ਨਾਲ ਸੁਖਜੀਤ ਸਿੰਘ ਨਾਮ ਦੇ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ ਸੀ। ਉਸ ਮੌਤ ਹੋਣ ਦੇ ਸੰਬੰਧ ਦੇ ਵਿੱਚ FIR ਦਰਜ ਕੀਤੀ ਗਈ ਹੈ, ਜਿਹੜੀ FIR ਦੇ ਵਿੱਚ 5 ਅਕਿਊਜ਼ਡ ਨੇ। 5 ਦੇ ਵਿੱਚੋਂ 2 ਅਕਿਊਜ਼ਡ ਜਿਹੜੇ ਨੇ, ਸੁਖਦੇਵ ਸਿੰਘ ਉਰਫ ਪੱਪਾ ਤੇ ਦੂਸਰਾ ਅਕਿਊਜ਼ਡ ਹੈ ਨਵਤੇਜ ਸਿੰਘ ਉਰਫ ਤੇਜੀ। ਇਹ ਦੋ ਅਕਿਊਜ਼ਡ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਿੱਤੇ ਗਏ ਨੇ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਜਾਰੀ ਹੈ।
ਸਰ, ਪਰਿਵਾਰ ਵੱਲੋਂ ਕਿਹਾ ਜਾਂਦਾ ਕਿ 7 ਕਿੱਲਿਆਂ ਜ਼ਮੀਨ ਦਾ ਮੈਟਰ ਸੀਗਾ, ਜ਼ਮੀਨ ਦਾ ਹੀ ਮੈਟਰ ਸੀਗਾ ਜਾਂ ਹੋਰ ਕੁਝ ਪਤਾ ਲੱਗਿਆ?
ਦੇਖੋ, ਅਜੇ ਮੈਨੂੰ ਇਹ ਤਾਂ ਨਹੀਂ ਮੈਂ ਕਹਿ ਸਕਦਾ ਕਿ 7 ਕਿੱਲੇ ਦਾ ਰੌਲਾ ਸੀਗਾ। ਮੈਨੂੰ ਇੰਨਾ ਪਤਾ ਕਿ ਇਹਨਾਂ ਦਾ ਜ਼ਮੀਨ ਕਰਕੇ ਡਿਸਪਿਊਟ ਸੀਗਾ।
ਤੇ
ਸਰ, ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਪਿਛੋਕੜ ਕੋਈ ਚੈੱਕ ਕੀਤਾ ਗਿਆ? ਪਿੱਛੇ ਇਹਨਾਂ ਦਾ ਬੈਕਗ੍ਰਾਉਂਡ ਕੀ ਸੀ?
ਅਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਇਹਨਾਂ ਦੇ ਸਾਰੇ ਐਂਟੀਸੀਡੈਂਟਸ ਵਗੈਰਾ ਵੈਰੀਫਾਈ ਕਰਾਂਗੇ।
ਤੇ ਸਰ, ਟੋਟਲ ਕਿੰਨੀ ਗੋਲੀਆਂ ਚਲਾਈਆਂ ਸੀ? ਕਿੰਨੀ ਗੋਲੀਆਂ ਚਲਾਈਆਂ ਸੀ?
ਇਹਦੇ ਵਿੱਚ ਜਿਹੜਾ ਮਰਨ ਵਾਲਾ ਅਕਿਊਜ਼ਡ ਹੈ, ਮਰਨ ਵਾਲਾ ਜਿਹੜਾ ਹੈਗਾ ਸੁਖਜੀਤ ਸਿੰਘ, ਉਹਦੇ ਐਸ ਪਰ ਆਵਰ ਇਨਫੋਰਮੇਸ਼ਨ ਉਹਨਾਂ ਦੇ ਦੋ ਗੋਲੀਆਂ ਲੱਗੀਆਂ।
ਬਿਲਕੁਲ, ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਲਗਾਤਾਰ ਜਿਹੜੀ ਕਾਂਸੀ ਕਲਾਂ ਪਿੰਡ ਦੇ ਵਿੱਚ ਜਿਹੜਾ ਹੈ ਹਾਦਸਾ ਵਾਪਰਿਆ, ਜਿਹੜਾ ਇੱਕ 7 ਕਿੱਲੇ ਜ਼ਮੀਨ ਦੇ ਇੱਕ ਜ਼ਮੀਨ ਦੇ ਰੋਲੇ ਕਰਕੇ ਇੱਕ ਵਿਅਕਤੀ ਦੀ ਜਿਹੜੀ ਹੈ ਜਾਨ ਚਲੀ ਗਈ ਹੈ। ਤਾਂ ਉਸ ਦੌਰਾਨ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜ ਦੋਸ਼ੀਆਂ ਦੇ ਨਾਮ ਜਿਹੜਾ ਹੈ ਕੰਪਲੇਂਟ ਹੈਗੀ ਹੈ, FIR ਹੈ, ਤਾਂ ਦੋ ਦੋਸ਼ੀ ਜਿਹੜੇ ਆ ਉਹਦੇ ਵਿੱਚੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ। ਤਾਂ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਕਿ ਜੋ ਵੀ ਜਿਹੜੀ ਹੈ ਬਣਦੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।